ਕੋਟਕਪੂਰਾ ਦੇ ਪਿੰਡ ਖਾਰਾ ਵਿਖੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਇੱਕ ਵਿਅਕਤੀ ਨੇ ਆਪਣੀ ਘਰਵਾਲੀ ਦਾ ਚੁੰਨੀ ਨਾਲ ਗਲਾ ਕਟ ਕੇ ਕਤਲ ਕਰ ਦਿੱਤਾ ਅਤੇ ਕਟਨਾ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਸੂਚਨਾ ਮਿਲਣ ਤੋਂ ਬਾਅਦ ਥਾਣਾ ਸਦਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ ਮ੍ਰਿਤਕ ਔਰਤ ਦੀ ਪਛਾਣ ਗगनਦੀਪ ਕੌਰ ਦੇ ਰੂਪ ਵਿੱਚ ਹੋਈ ਹੈ ਮਾਮਲਾ ਜੀ ਮੇਰੀ ਖਾਰੇ ਦੀਦੀ ਬਹੀ ਹੋਈ ਹੈ ਜਸਪ੍ਰੀਤ ਸਿੰਘ ਨੂੰ ਉਰਫ ਸ਼ਕਤੀਮਾਨ ਕਰੇ ਵਾਲਾ ਤੇ ਉਹਨਾਂ ਨੇ ਕੋਈ ਪਹਿਲਾਂ ਝਗੜਾ ਸੀਗਾ ਪਹਿਲਾਂ ਭਰਾ ਨਾਲ ਬਾਈ ਦੇ ਨਾਲ ਫਿਰ ਸਹੁਰਾ ਵੀ ਇੱਥੇ ਸੀਗਾ ਸੱਸ ਵੀ ਸੀਗੀ ਇਹ ਰਲ ਹੀ ਭੁੱਤ ਸੀ ਇਹਨਾਂ ਦੀ ਮੰਨ ਕੇ ਚੱਲੋ ਇਹ ਕੁੜੀ ਕਹਿੰਦੀ ਸੀ ਵੀ ਮੈਨੂੰ ਠੇਕਾ ਦਿਓ ਵੀ ਮੈਂ ਜਵਾਕ ਨੂੰ ਪੜਾਉਣਾ ਹੈ ਇਹ ਕੁਛ ਦੇ ਨਹੀਂ ਰਹੀ ਖਰਚਾ ਨਹੀਂ ਦੇ ਰਹੀ ਸੀ ਕੁੜੀ ਕੀ ਇਹ ਕੁੜੀ ਨੂੰ ਖਰਚਾ ਨਹੀਂ ਦੇ ਰਹੀ ਸੀ ਕੁੜੀ ਸਾਡੀ ਤੰਗ ਸੀ ਬਹੁਤ ਜ਼ਿਆਦਾ ਬੈਂਕ ਦੇ ਵਿੱਚ ਨੌਕਰੀ ਕਰਦੀ ਸੀ ਅੱਜ ਮਿੱਟੀ ਨੂੰ ਚਕਾਉਣ ਪਿਛੇ ਰੌਲਾ ਪਿਆ ਉਹ 6 ਲੱਖ ਰੁਪਏ ਦੀ ਮਿੱਟੀ ਚਕਾਉਂਦੇ ਸੀ ਸਹੁਰਾ ਤੇ ਜੇਠ ਤੇ ਸੱਸ ਸਾਡੀ ਕੁੜੀ ਜਾਂਦੀ ਵੀ ਮੈਂ ਚੱਕਰ ਨਹੀਂ ਦੇਣੀ ਫਿਰ ਕਿਸੇ ਨੇ ਜ਼ਮੀਨ ਨਹੀਂ ਠੇਕੇ ਤੇ ਲੈਣੀ ਸਾਡੀ ਉਹਦੇ ਕਾਰਨ ਕੁੜੀ ਨੇ ਖੇਤੇ ਜਾ ਕੇ ਕਦੋਂ ਰੌਲਾ ਪਾਇਆ ਤੇ ਇਹਨਾਂ ਦੀ ਰਲਈ ਭੁਗਤ ਪਹਿਲਾਂ ਹੀ ਸੀ ਇਹ ਜਾ ਕੇ ਆਪ ਤਾਂ ਪਰਿਵਾਰ ਪੰਚਾਇਤ ਕੋਲੇ ਬਿਆ ਕੇ ਬਹਿ ਗਿਆ ਤੇ ਪ੍ਰਾਣੇ ਨੂੰ ਨਸ਼ਾ ਖਵਾ ਕੇ ਨਸ਼ੇ ਦਾ ਆਦੀ ਸੀ ਉਹਨੂੰ ਖੇਤ ਭੇਜਤਾ ਉੱਥੇ ਗਲ ਘੁੱਟ ਕੇ ਮੇਰੀ ਦੀਦੀ ਦਾ ਕਤਲ ਕਰਤਾ ਇਹਨਾਂ ਨੇ ਇਹ ਸਾਰਾ ਰਲਈ ਭੁਗਤ ਹੋਇਆ ਸਾਰਾ ਪਰਿਵਾਰ ਇਹਨਾਂ ਦੇ ਵਿੱਚ ਸ਼ਾਮਲ ਹੈ ਸੱਸ ਵੀ ਸ਼ਾਮਲ ਹੈ ਜੇਠ ਵੀ ਸ਼ਾਮਲ ਹੈ ਸਹੁਰਾ ਵੀ ਸ਼ਾਮਲ ਹੈ ਪਰ ਉਹਨੇ ਤਾਂ ਕਤਲ ਕਰਾਇਆ ਸਾਡੇ ਤੋਂ ਜਿੰਨੀ ਹੈ ਜਾਣ ਕੇ ਤੰਗ ਕਰਦੇ ਸੀ ਆਹੀ ਗੱਲ ਸੀ ਹੁਣ ਤੁਹਾਡੀ ਸਿਸਟਰ ਦੇ ਬੱਚੇ ਔਰ ਉਮਰ ਕਿੰਨੀ ਹੈ ਜੀ ਉਮਰ ਮੇਰੀ ਸੈਟਰ ਦੀ 28 ਸਾਲ ਹੈ 28 29 28 ਨੂੰ ਜਾਦੇ ਹੋਊ 40 ਸਾਲ ਦੇ 36 40 ਸਾਲ ਹੈ 36 40 ਸਾਲ ਹੈ ਉਮਰ ਤੇ ਬੱਚੇ ਦੋ ਇੱਕ 9 ਸਾਲ ਦਾ ਬੇ 13 ਸਾਲ ਦਾ ਬੇਟਾ ਇੱਕ 3 ਸਾਲ ਦਾ ਬੇਟਾ ਕੀ ਮੰਗ ਕਰੀ ਮੰਗਨ ਸਾਫ਼ ਹੀ ਹੋਣਾ ਚਾਹੀਦਾ ਜੀ ਅਸੀਂ ਤਾਂ ਇਹੀ ਮੰਗ ਕਰਦੇ ਆ ਸਰਕਾਰ ਕੋਲੋਂ ਬਈ ਜੋ ਹਾਕਾ ਉਹਨਾਂ ਦੇ ਬੱਚਿਆਂ ਦਾ ਉਹਨਾਂ ਬੱਚਿਆਂ ਨਾਲ ਮਿਲਣਾ ਚਾਹੀਦਾ ਜੋ ਸਜਾ ਬੰਦੀ ਹੈ ਇਹਨਾਂ ਦੇ ਸਾਰੇ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ ਕੋਈ ਨਿਯਾਇਜ ਅਸੀਂ ਕਿਸੇ ਨੂੰ ਫਸਾਉਣਾ ਨਹੀਂ ਨਾ ਹੀ ਅਸੀਂ ਚਾਹੁੰਦੇ ਹਾਂ ਜੋ ਤੰਗ ਕਰਦਾ ਸੀ ਅਸੀਂ ਇਹੀ ਦੱਸਦੇ ਹਾਂ ਤੁਹਾਨੂੰ ਬਈ ਇਹ ਬੰਦੇ ਸਾਨੂੰ ਤੰਗ ਕਰਦੇ ਸਾਡੀ ਕੁੜੀ ਨੂੰ ਇਹੀ ਕੁੜੀ ਸਾਨੂੰ ਫੋਨ ਲਾ ਕੇ ਕਹਿੰਦੀ ਸੀ ਬਈ ਮੈਨੂੰ ਕੋਈ ਚੀਜ਼ ਨਹੀਂ ਦਿੰਦੇ ਨਾ ਖਰਚਾ ਦਿੰਦੇ ਜਦ ਵਾਕ ਨੂੰ ਪੜਾਉਣ ਵਾਸਤੇ ਨਾ ਕੋਈ ਸੌਦਾ ਲਿਆ ਕੇ ਦਿੰਦਾ ਹੀਗਾ ਜੇ ਸੌਦਾ ਕੁੜੀ ਲੈ ਕੇ ਆਉਂਦੀ ਉਹ ਚਾਕੇ ਵੇਚ ਆਉਂਦੇ ਦੁਕਾਨ ਤੇ ਬਹੁਤ ਜਿਆਦਾ ਤੰਗ ਸੀ ਇਹਨਾਂ ਚੀਜ਼ਾਂ ਜਿਹੜਾ ਕਰੋਨਾ ਚ ਦੇ ਜੀ ਕਾਲੀ ਦੇ ਸੀ ਤੇ ਕੀ ਨਾਮ ਉਹ ਕਿੰਨਾ ਕਰਦਾ ਸੀ ਉਹ ਪਹਿਲਾਂ ਕਬੱਡੀ ਖੇਡਦਾ ਸੀ ਜੀ ਨਾਮ ਉਹਦਾ ਜਸਪ੍ਰੀਤ ਸਿੰਘ ਹੈ ਉਹ ਬਹੁਤ ਸ਼ਕਤੀਮਾਨ ਹੈ ਤੇ ਉਹ ਹੁਣ ਕਰਨਾ ਕੀ ਸੀ ਵਿਹਲਾ ਹੀ ਨਸ਼ੀ ਕਰਦਾ ਸੀ ਆਪਦੇ ਭਰਾ ਦੇ ਨਾਲ ਰਲ ਕੇ ਪੁਲਿਸ ਦਾ ਕਹਿਣਾ ਹੈ ਕਿ ਪੀਕੇ ਪਰਿਵਾਰ ਦੇ ਬਿਆਨ ਦੇ ਆਧਾਰ ਤੇ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾਵੇਗੀ ਤਾਂ ਕੀ ਮਾਮਲਾ ਸਰ ਇਹ ਇਹ ਅਜੇ ਇੱਕ ਪਰਿਵਾਰਿਕ ਵਿਵਾਦ ਕਾਰਨ ਇੱਕ ਲੇਡੀ ਗਗਨਦੀਪ कौर ਜਿਹਦੀ ਉਮਰ 40-42 ਸਾਲ ਪਿੰਡ ਕਾਰੇ ਦੀ ਰਹਿਣ ਵਾਲੀ ਸੀ ਉਸ ਦਾ ਉਸ ਦੇ ਘਰ ਵਾਲੇ ਵੱਲੋਂ ਹੀ ਗਲਾ ਘੁੱਟ ਕੇ ਹਤਿਆ ਕੀਤੀ ਗਈ ਹੈ। ਅਸਲ ਕਾਰਨ ਇਹਨਾਂ ਦਾ ਲੜਾਈ ਮੌਤ ਕਤਲ ਦਾ ਇਹ ਪਤਾ ਲੱਗਿਆ ਕਿ ਮਰਨ ਵਾਲੀ ਦਾ ਘਰ ਵਾਲਾ ਉਸ ਖੇਤਾਂ 'ਚੋਂ ਮਿੱਟੀ ਚਕਾਉਣਾ ਚਾਹੁੰਦਾ ਸੀਗਾ ਵੇਚੀ ਹੋਈ ਮਿੱਟੀ ਉਹਨੇ ਪਰ ਮਰਨ ਵਾਲੀ ਗਗਨਦੀਪ ਕੌਰ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ ਜਿਸ ਗੱਲੋਂ ਹੁਣ ਤੱਕ ਦੀ ਪੜਤਾਲ ਤੇ ਜੋ ਪਾਇਆ ਗਿਆ ਕਿ ਗਗਨਦੀਪ ਕੌਰ ਜੋ ਕਿ ਮਿਰਤਕ ਹੈ ਉਹਦੇ ਘਰ ਵਾਲੇ ਵੱਲੋਂ ਉਹਦਾ ਚੁੰਨੀ ਨਾਲ ਗਲਾ ਘੁੱਟ ਕੇ ਖੇਤਾਂ ਵਿੱਚ ਉਹਨੂੰ ਮਾਰ ਦਿੱਤਾ ਹੈ। ਤੇ ਆਪ ਉਹ ਫਰਾਰ ਹੋ ਗਿਆ ਜਿਸ ਦੀ ਭਾਲ ਲਈ ਪੁਲਿਸ ਵੱਲੋਂ ਵੱਖ-ਵੱਖ ਤਾਈਂ ਰੇਡ ਕੀਤੀ ਜਾ ਰਹੀ ਕੋਈ ਹੋਰ ਗੱਲ ਸਰ ਕੀ ਹੋਜੀ ਅਜੇ ਫਿਲਹਾਲ ਮੋੜ ਲਈ ਤਪਤੀਸ਼ ਤੋਂ ਤਾਂ ਇਹ ਨਹੀਂ ਪਤਾ ਲੱਗਿਆ ਇਹਦੇ ਦੋ ਬੱਚੇ ਆ ਇੱਕ 13 ਸਾਲ ਦਾ ਲੜਕਾ ਇੱਕ 3 ਸਾਲ ਦਾ ਲੜਕਾ ਤੇ ਉਹਦੇ ਵਾਰਸਾ ਵੱਲੋਂ ਬਿਆਨ ਲਿਖਾਇਆ ਜਾ ਰਿਹਾ ਜਿਸ ਤਰ੍ਹਾਂ ਉਹਦਾ ਵੀ ਉਹ ਸਾਨੂੰ ਬਿਆਨ ਦੇਣਗੇ ਉਸ ਪਤਾਬਾਜ਼ ਨਹੀਂ ਕਰ ਰਹੀ ਮਤਲਬ ਪਹਿਲਾਂ ਵੀ ਕੋਈ ਮਾੜਾਪਾ ਜਿਹਾ ਸੀ ਇਹਨਾਂ ਦਾ ਥੋੜਾ ਬਹੁਤ ਪਰਿਵਾਰਕ ਕਲੇਸ਼ ਚੱਲਦਾ ਸੀਗਾ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਦੇ ਲਈ ਬੈਲ ਆਈਕਨ ਤੇ